ਲਓ ਵੀ, ਦੋਨੇ ਟਰੈਕਟਰਾਂ ਦੀ ਤਿਆਰੀ ਆ ਤੇ ਹੁਣ ਜਾਣ ਦਾ ਟਾਈਮ ਆ ਗਿਆ। ਹਨੇਰਾ ਹੀ ਕਰਾਤਾ, ਉੱਧਰ ਹੋ ਗਿਆ।
ਬਣਾ। ਇਹਦਾ ਹੱਥ ਜੋੜਦਾ ਬਾਈ ਕੁਛ।
ਬਾਈ ਕੁਛ ਨਹੀਂ।
ਹੈਂ, ਉਹ ਦੇਖ ਲਓ ਬਾਈ, ਦੋ ਦੋ ਗਲਾਸ ਚਾਹ ਦੇ, ਚਾਹ ਦਾ ਦਵਾਨੇ ਦੇਖ ਲਓ।
ਉਹਦੇ ਉੱਧਰ ਦੋ ਦੋ ਗਲਾਸ ਉਹ ਲਗਾ।
ਅੱਧੀ ਰਾਤ ਖੜੀ ਹੈ ਚਾਹ ਵਾਸਤੇ, ਕੋਈ ਕੁਛ ਨਹੀਂ।
ਉਹ ਤੂੰ ਓਏ। ਲਓ ਵੀ, ਇੱਧਰ ਕੰਮ ਚੱਲ ਰਿਹਾ, ਕੇਕ ਕੂਕ ਕੱਟਦਾ।
ਖਾ ਲੋ ਤੇ ਇੱਧਰ ਹਾਲ ਦੇਖ।
ਉਹ ਖਾ ਲਾ, ਕਾਹਨੂੰ ਉਹੀ ਕਰੀ ਜਾਂਦਾ ਕਿਚ ਕਿਚ, ਰਹਿਣ ਦੇ,
ਸਾਰਾ ਲਬੇੜਿਆ ਤੁਹਾਨੂੰ ਪਿੱਛੇ ਦੇ ਨੇ।
ਇਹਦਾ ਜਮਾ ਹੀ ਮਾੜਾ ਹਾਲ ਆ।
ਕੋਈ ਚੱਕਰ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਲੇ ਵਿਆਹਣੇ ਵਾਲੀ ਉਮਰ ਹੋ ਗਈ, ਦੇਖ ਲੈ ਇਹਦੀ ਹਨਾ।
ਬਾਕੀ ਇਹ
ਤਾਂ ਅਕਲ ਨਹੀਂ ਆਉਣੀ।
ਅਕਲ ਨਹੀਂ ਆਉਣੀ
ਟਰੈਕਟਰ ਲੈ ਕੇ ਆਏ ਤੇ ਨਾਲੇ ਧਵਾ ਧੂ ਵੀ ਦਿੱਤਾ ਤੇ ਨਾਲੇ ਬਰਥਡੇ ਇੱਧਰ ਮਨਾ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੂੰ ਆ ਚੱਕ ਦੇ।
ਉਹ ਜਾ ਲੈ ਆ ਯਾਰ ਗਲਾਸ, ਸਨੀ ਤੂੰ ਹੀ ਜਾਇਆ ਆ। ਚੱਲਿਆ ਹਰਸ਼, ਆਓ ਦੇਖ। ਉਹ ਸਨੀ ਤੂੰ ਆ ਜਾ ਉਰੀ, ਰਹਿਣ ਦੇ ਯਾਰ, ਕੰਮ ਕਰਦੇ ਬਾਈ।
ਅਰੇ ਯਾਰ ਕਰ ਦੋ ਕਾਹਨੂੰ ਯਾਰ ਤੁਸੀਂ।
ਬਾਕੀ ਕੇਕ ਕੂਕ ਖਾਣ ਲੱਗੇ ਵੇ, ਟਰੈਕਟਰ ਲੈਣ ਆਏ ਵੇ ਤੇ ਉਰੀ ਕੇ ਫਿਰ ਕੇਕ ਕੂਕ ਕੱਟਿਆ ਬਾਈ ਅੱਜ।
ਹੁਣ ਪਾਰਟੀ ਤਾਂ ਖਾ ਲਈਏ। ਯਾਰ ਪਰਸੋਂ ਦੇ ਲਾਰੇ ਲਾਏ ਵੇ ਸਾਹਿਬ ਜੀ ਤੁਸੀਂ ਨੇ
ਉਹ ਯਾਰ ਅੱਜ ਬਾਈ ਲੈ ਕੇ ਕਿਆ ਯਾਰ ਸਨੀ, ਕਰਦੇ ਕੰਮ ਹੋਈ ਬੰਦਿਆਂ ਵਾਂਗੂ ਕਰਦੇ, ਤੈਨੂੰ ਦੱਸਤੀ ਗੱਲ। ਹੁਣ ਅਸੀਂ ਦੂਏ ਉਹ ਡੱਡਾ ਦੇਖਿਆ ਤੇ ਪਿਆ ਕੋਈ।
ਪਰਸੋਂ ਦਾ ਰੌਲਾ ਪਾਇਆ ਪਿਆ ਯਾਰ। ਆ ਉੱਤੇ ਫਿਰਦਾ ਪੁਲ ਕੋਲ ਬਾਪੂ ਕਹਿੰਦਾ ਇੱਕ ਫੋਨ ਮਾਰਦੀ, ਮੈਂ ਆਇਆ ਜਦੇ।
ਹਾਂ ਅਰੇ ਹੁਣ ਆ ਉਹ ਭੂਸਰਿਆ ਪਿਆ ਅਸੀਂ
ਮੈਂ ਕਹਿੰਦਾ ਕਾਹਨੂੰ ਥੱਪੜ ਮਰਵਾਉਣਾ ਇੱਥੇ ਆ। ਉਹ ਜਾ ਗਲਾਸ ਲਿਆ ਯਾਰ।
ਜਾਇਆ ਹਰਸ਼ ਯਾਰ ਜਾਇਆ, ਇਹਨੂੰ ਕੰਮ ਕਰ ਲੈ ਯਾਰ ਤੂੰ ਆਪਣਾ।
ਲੈ ਕਿੱਥੇ ਚਲੀਏ।
ਸੁੱਕੇ ਉਹਦੇ ਨੂੰ ਲਾ ਦੇ ਲਾਈਟ, ਆਪਣੇ ਵਾਲੇ ਨੂੰ ਲਾ ਦੇ ਦੂਏ ਨੂੰ।
ਯਾਰ ਕੁਛ ਨਹੀਂ ਹੋਇਆ, ਆਪਾਂ ਗਲਾਸਾਂ ਨੂੰ, ਤੂੰ ਆ ਜਾ। ਆ ਪੈਡੀ ਜੀ ਫੜਾ ਪਾ ਕੇ ਵੀਰੇ ਪੀਲੇ
ਲਓ ਵੀਰ ਜੀ, ਪਾਲਟੀ ਕਰਾ ਕੇ ਇਹਨਾਂ ਨੇ ਧੱਕੇ ਮਾਰ ਕੇ ਕੰਮ ਲਾਤਾ ਤੁਹਾਨੂੰ।
ਲਓ ਬਈ ਸਨੀ ਦਾ ਕੰਮ ਚੱਲ ਰਿਹਾ। ਬਾਕੀ ਹੁਣ ਆਹ ਨਟੇ ਰਹਿ ਗਏ, ਇੱਕ ਆਹ ਤਾਰਾਂ ਰਹਿ ਗਈਆਂ ਬਸ, ਬਲਿੰਕਰ ਲਾਉਣ ਨੂੰ ਰਹਿ ਗਿਆ। ਬਾਕੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਤੀ ਗੱਭੇ। ਪਿਛਲੀ ਸਾਈਡ ਵਾਲੀ ਕਸਤੀ ਉਹ ਪਈ ਆ ਜੇ ਫਰੇਮ, ਉਹ ਵੀ ਰਹਿੰਦੀ ਆ। ਬਾਕੀ ਅੱਜ ਲੈ ਜਾਣਾ, ਘੰਟੇ ਕੁ ਦਾ ਕੰਮ ਰਹਿ ਗਿਆ ਤੇ ਤਾਂ
ਲਾਤੀ ਭਾਈ।
ਚੱਲ ਵੀ। ਲੈ ਬਈ ਸੁੱਖੇ ਨੇ ਅੱਜ ਇੱਕ ਨਵੀਂ ਲਾਈਟ ਲਾਈ ਆ, ਬਹੁਤ ਡਿਮਾਂਡ ਹੈ ਇਹਦੀ।
ਨਵੀਂ ਉਹ ਕਰਤਾ।
ਆਹ ਦੇਖੋ, ਕਰੋ ਚੈੱਕ। ਉਹ ਸੁੱਖੇ ਉੱਕਣਾ ਹੀ ਲਾਈਟ ਪੈਣੀ ਆ ਇਹਦੀ, ਹੈ ਨਾ?
ਰਾਤ ਨੂੰ ਹੋਰ ਹੋ ਜਾਂਦੀ।
ਰਾਤ ਨੂੰ ਹੋਊਗੀ। ਉਹ ਥੱਲੇ ਲਾਈ ਆ ਬਾਈ ਲਾਈਟ, ਉਹ ਦੇਖੋ, ਆਹ ਦੇਖੋ।
ਇੱਕ ਹੋਰ ਪਈ ਆ ਜੇ ਉਹ ਕਾਮਯਾਬ ਕਰਨ ਐਕਸਪੈਰੀਮੈਂਟ ਜੋ ਹੋ ਗਿਆ ਉਹਦਾ ਹੀ ਜਿਹੜੀ ਬੱਲਾ ਹਾਂ ਬੜਾ ਬੱਲਾ।
ਕਿਹੜਾ ਉਹ? ਹਾਂ, ਉਹਨੂੰ ਬੜਾ ਬੱਲਾ ਪੈ ਕੇ ਕਰਨਾ। ਬਾਕੀ ਟਰੈਕਟਰ ਧਵਾਤਾ, ਚਮਕਾਤਾ ਹੈ ਨਾ। ਤੇ ਹੁਣ ਇੱਕ ਰਹਿ ਗਏ ਫੰਗ, ਇੰਡੀਕੇਟਰ ਵੀ ਚੱਲ ਪਏ।
ਬਸ ਚਲਾਉਣੇ ਪਿਛਲੇ ਰਹਿ ਗਏ, ਪਿਛਲੇ ਚਲਾ ਦਈਏ।
ਕਿਆ ਹੋਇਆ ਪਤਾ ਆ ਸੋਚਦਾ ਤੇਜ਼ ਤੇਜ਼ ਬੋਲਦੀ ਸੀ ਨਾਲੇ।
ਪਿਛਲੇ ਇੰਡੀਕੇਟਰ ਨਹੀਂ ਚੱਲਦੇ ਤਾਂ ਬੋਲਦੀ ਆ। ਤਾਰਾਂ ਟੁੱਟੀਆਂ ਪਿਛਲੇ ਇੰਡੀਕੇਟਰ ਦੀਆਂ।
ਅੱਛਾ ਚੱਲ ਕਰਦੇ, ਇੱਕ ਆਹ ਟਾਈ ਮਾਰਦੇ। ਇਹ ਵੀ ਕਿੱਦਣ ਦਾ ਵਿਚਾਰਾ ਰੁਲਦਾ ਫਿਰਦਾ, ਹੁਣ ਕੰਮ ਹੋ ਜੂ ਚੱਜ ਨਾਲ। ਉਹ ਇੱਕ ਲਾਲ ਵਾਲਾ ਪਾਇਆ ਪਰਲੀ ਸਾਈਡ ਵਾਲਾ ਖਰਾਬ ਤਾਂ ਉਹ ਵੀ ਲਾਤਾ। ਤੇ ਆਹ ਫੰਗਾਂ ਦੀ ਜੋੜੀ ਲਿਆਂਦੀ। ਬਾਕੀ ਟਾਇਰਾਂ ਦੀ ਕਸਰ ਰਹਿ ਗਈ, ਟਾਇਰ ਪਵਾ ਦੇਣੇ ਆਪਾਂ ਨੇ, ਰੁੱਕ ਕੇ ਪਾਉਂਗੇ, ਪਰ ਜੀਰੀ ਵੱਢ ਕੇ ਘੋੜੀ ਪਰ ਲਾਤੇ ਤੇ ਪੈਸੇ ਆਪਾਂ ਨੇ ਬਾਈ। ਤੇ ਆਹ ਦੇਖ, ਆਹ ਲਿਆਂਦੇ ਇੱਕਣਾ ਫੰਗ ਆਉਂਦੇ ਆ ਇਹ।
ਇਹ ਉਰੇ ਪੈਣੇ ਥੱਲੇ, ਇੱਧਰ ਨੂੰ ਆਏ ਲੱਗਣੇ ਫੰਗ ਜੇ। ਇਹ ਉਹ ਉੱਥੇ ਫਿੱਟ ਹੋਣੇ ਆ, ਇਹ ਵੀ ਕਰਦੀ ਆ ਹੁਣ ਫਿੱਟ। ਹੱਛ ਵੀ ਨਹੀਂ ਲੈਣ ਗਏ, ਹੌਰਨ ਲਿਆਂਦੇ ਤੇ ਉਹ ਲੋਟ ਨਹੀਂ ਲਿਖੇ ਬਾਈ, ਥੋੜੀ ਪ੍ਰੋਬਲਮ ਆ ਗਈ।
ਵੀਰੇ ਟਰੈਕਟਰ ਲਾ ਦੇ ਬੈਕ ਕਰਕੇ।
ਹਾਂ, ਹੋ ਗਿਆ ਓਕੇ। ਸਮਾਨ ਦੇਖ ਲੈ ਉੱਪਰ, ਤੂੰ ਘੁਮਾ ਦੇ, ਮੈਂ ਸਮਾਨ ਤਾਰਦਾ।
ਸਮਾਨ ਨਹੀਂ ਤਾਰਨਾ, ਸਮਾਨ ਉਹ ਪਿਆ ਬਸ, ਡੱਕ ਘੁਮਾ ਦੇ ਤੂੰ।
ਚਲ
ਚਾਹ ਪੀਉਂਗੇ
ਲੈ ਆ।
ਬਾਈ? ਪਾਰੀ ਤਿੰਨ ਕੱਪ ਤੁਹਾਨੂੰ। ਉਹ ਮਣੀ ਆ ਚਾਹ।
ਠੰਡਿਆਂ ਦਾ ਬਣਿਆ ਨਹੀਂ ਕੁਝ, ਚਾਹ ਚਾਹ ਆ।
ਚੱਲ ਵੀਰੇ।
ਲੈ ਵੀ ਮੁੰਡਿਆ ਫੜ।
ਲੋ ਵੀਰੇ, ਲੱਗੇ ਟਰੈਕਟਰ ਘੁਮਾਉਣ।
ਲਓ ਜੀ,
ਛੱਡ।
ਹੁਣ ਬਣੀ ਗੱਲ ਸੈੱਟ। ਹੁਣ ਪਰ ਮਜ਼ਾ ਲੱਗਦਾ ਆ ਗਈ ਗੱਲ ਵਾ ਸਿਰੇ ਹੀ ਲੱਗ ਗਈ ਹੁਣ। ਬਾਕੀ ਬਾਈ ਇਹਦੇ ਸਪੀਕਰ ਛਤਰੀ ਚ ਵੀ ਲਾਏ ਆ, ਦੇਖ ਲਓ ਤੁਸੀਂ, ਇਹ ਦਿਖਦੇ ਆ। ਹਾਈ ਵਾਲਾ ਨਹੀਂ ਮੇਰੇ ਤੇ ਗੇਅਰ ਪਤਾ ਨਹੀਂ ਲੱਗਦਾ ਆਪਾਂ। ਹਾਂ ਦੇਖੀ ਕਿਤੇ ਗਿਰਦਾ ਫਿਰਦਾ ਹੋਵੇ।
ਦੂਏ ਪਾਸੇ ਰੱਖ, ਦੂਏ ਪਾਸੇ। ਇੱਟਾਂ ਤੇ ਤੈਂ ਹੀ ਤੋੜੀਆਂ ਸਾਰੀਆਂ ਮੇਰੀਆਂ ਇੱਟਾਂ।
ਇਹਨੇ
ਤੈਂ ਆ ਲੈ ਲਾ ਸਾਰੀਆਂ ਇੱਟਾਂ ਤੈਂ ਪੱਟੀਆਂ।
ਸਿੱਧਾ ਕਰ ਲਾ ਵੀ ਉਹਨੂੰ।
ਏ ਇਹਦੇ ਉਹ ਵੀ ਤਾਂ ਲਾਉਣੇ ਫੰਗ ਕਿ ਉਰੇ ਲੱਗੂਗੇ ਉਹਦੇ ਤਾਂ,
ਫੰਗ ਤਾਂ ਇੱਥੇ ਲੱਗਣੇ ਆ,
ਤੇ ਮਾਰ ਦਿੰਦਾ ਖਰਾਬ ਹੋਣਾ
ਹੁਣ ਬਾਅਦ ਵਿੱਚ ਮਾਰਾਂਗੇ।
ਬਾਅਦ ਚ ਕਾਹਦਾ। ਆਹ ਦੇਖ ਲਓ ਬਾਈ, ਰਿਲੇ ਪਈ ਆ, ਆਹ ਸਮਾਨ ਪਿਆ, ਇਹ ਵੀ ਨਹੀਂ ਗਿਰਿਆ ਇੰਨਾ ਸਾਇਲੈਂਟ ਟਰੈਕਟਰ ਹੈ।
ਯਾਰ ਇਹਦੀ ਤਾਂ ਆਵਾਜ਼ ਹੀ ਨਹੀਂ ਹੈਗੀ। ਗੱਡੀ ਗੱਡੀ ਆ ਗੱਡੀ।
ਆਵਾਜ਼ ਨਹੀਂ ਪਤਾ, ਗੱਡੀ ਆ ਗੱਡੀ। ਅੱਜ ਹੋ ਜਾਊਗਾ ਕੰਪਲੀਟ।
ਰਾਜਾ ਟਰੈਕਟਰ ਰਾਜਾ।
ਹਾਂ, ਬਾਕੀ ਫਰੇਮ ਫਰੂਮ ਦੀ ਐ ਸਿਰਾ ਕਰਾ ਛੱਡਿਆ। ਸਤਿ ਸ਼੍ਰੀ ਅਕਾਲ ਜੀ।
ਹਰਸ਼ਵੀਰ ਫੇਰ ਨਹੀਂ ਆਪਣੇ ਆਪ ਦੀ ਕਦਰ ਪਾਉਂਦਾ।
ਚਾਹ ਅੰਕਲ ਬਹੁਤ ਵਧੀਆ ਬਣਾਉਂਦੇ, ਚਾਹ ਤਾਂ ਦਿਹਾੜੀ ਦੀ 10 ਵਾਰੀ ਪੀ ਲਈ ਹੈ, ਤਾਂ ਵੀ ਨਹੀਂ ਮੁੱਕਦੀ। ਚਾਹ ਵਾਲਾ ਸਿਰਾ ਲਾਇਆ ਪਿਆ ਅੰਕਲ ਨੇ। ਜਾੜ ਦੁਖਦੀ ਤਾਂ ਵੀ ਚਾਹ ਪੀਣ ਲੱਗਿਆ ਅੰਕਲ, ਦੇਖ ਲਾ। ਹੋਰ ਤੇਰੇ ਦੀਵਾਨੇ ਆ ਚਾਹ ਦੇ।
ਉਹ ਆਇਆ ਮਣੀ, ਚਾਹ ਪੀ ਲੈ।
ਆਓ ਬਈ, ਚੱਲ ਰਿਹਾ ਕੰਮ।
ਚਲਾਇਆ ਹੋਇਆ ਹੈ।
ਅੱਜ ਵੀਰਾਂ ਦੇ ਦੀ ਜੰਗ ਚੱਲਦੀ ਦੋਨਾਂ ਦੀ। ਹਾਂ,
ਓ ਯਾਰ ਕਿਆ ਹੈ? ਲੋਕ ਤੈਂ ਕਿਆ ਕਰਨਾ ਲੈ ਕੇ?
ਸਾਰੇ ਕਾਟਤੇ ਪਏ। ਸੁੱਕਾ ਇੱਧਰ ਬਾਈ, ਇਹ ਲਾਈਟਾਂ ਲੂਟਾਂ ਚਲਾ ਰਹੇ ਆ। ਆਉਂਦੇ ਜੀ ਕਰੰਟ।
ਚੱਲ ਜੂ ਬੱਲਬ
ਚੱਲ ਜਾਣਾ, ਬੱਲਬ ਖਰਾਬ ਆ ਯਾਰ।
ਤੇ ਨਾ ਇਹ ਦੂਆ ਬੱਲਬ ਪਾ ਦਈਏ? ਨਹੀਂ, ਜਿਹੜਾ ਹੈ ਇਹਨੂੰ ਚਲਾਉਂਗਾ। ਆ ਸਾਰੇ ਹੀ ਲੈ ਆਉਨੇ ਆ ਚਾਨਣੇ ਵਾਸਤੇ ਹੀ।
ਕਿਹੜਾ? ਇਹ ਚਾਨਣੇ ਵਾਸਤੇ ਫਿਰ ਆਪਾਂ ਲਾਈਟ ਤੇ ਉਦੋਂ ਨਹੀਂ ਪਾਉਣੀ, ਹੋਲਡਰ ਮਿਲਣਾ ਨਹੀਂ ਨਾ ਇਹਦਾ।
ਹਾਂ, ਮਿਲਣਾ ਨਹੀਂ, ਮੇਰੇ ਕੋਲ ਪਿਆ ਘਰਾਂ।
ਬਸ ਕਰੰਟ ਆਂਦਾ ਫਿਰ ਲਾ ਦੀ ਘਰਾਂ ਜਾ ਕੇ।
ਬੱਲਬ ਵੀ ਪਿਆ ਪਿੱਛੇ ਮੈਨੂੰ ਲੱਗਦੀ ਜ਼ਿਆਦਾ। ਆ ਫਿਊਜ਼ ਕਰੀ ਜਾਂਦਾ ਤਾ ਯਾਰ ਇਹ ਬੱਲਬ, ਪਤਾ ਨਹੀਂ ਕਿਆ ਚੱਕਰ ਆ।
ਬੱਲਬ ਉਹ ਕੋਈ ਹੋਣਾ ਹੀ
ਹੈਂ
ਬੱਲਬ ਕੋਈ ਕਰੀ ਜਾਣਾ ਇਹਨੇ। ਖੜਦੇ ਕਰਦੇ ਕੋਈ ਹੱਲ।
ਕਰਦੇ ਕੋਈ LED ਕੋਈ ਬੱਲਬ ਲਾ ਦੇ, ਇੰਨੇ ਚਲਾ ਦੇ ਕੰਮ। ਉਹ ਸਨੀ ਜਾਇਆ ਮਾੜਾ ਜਿਹਾ, ਹਰਸ਼ ਜਾਈ ਮਾੜਾ ਜਿਹਾ। ਉਹ ਕਿੱਥੇ ਪਈਆਂ ਲੱਗੀਆਂ?
ਦੱਸ ਤੁਹਾਨੂੰ ਦੱਸ।
ਜਾਂ ਚੱਕ ਲਿਆ ਡੱਬੀ, ਉਹ ਚੱਕ ਲਈ। ਦੇਖ ਲਾ ਸਟੀਅਰਿੰਗ ਨੂੰ ਬਾਈ ਰਹਿ ਗਈ, ਸਪਰੇਅ ਮਾਰਨੀ ਆ।
ਲੈਣਾ ਦੁਕਾਨ ਤੇ ਸੋਈ ਉਹ ਸੁੱਕੇ ਵੀਰ ਪੰਜਾਬ ਪਿਆ ਨਾ ਮਾਰੋ, ਉੱਥੇ ਹੀ ਸੋ ਜਾਣਾ ਬਸ।
ਜੂਰੀ ਵਾਲੇ ਹੱਥ ਲੱਗ ਗਏ ਤੈਨੂੰ, ਇਹ ਵੀ ਜਰ ਲੱਗ ਗਏ ਤੇ। ਜਾਇਆ ਜਾਇਆ ਸੌਂ ਚੱਲ। ਬਾਕੀ ਉਹ ਕਰਤੇ ਬਾਈ ਫੰਗ ਵੀ ਫਿੱਟ ਉਹ ਸਾਈਡ। ਅਸੀਂ ਆਪਣਾ ਕੰਮ ਕਰ ਲਿਆ ਇੱਧਰ, ਬਾਕੀ ਉੱਧਰ ਉਹ ਲੱਗੇ ਵੇ ਦੋਹੇ ਜਣੇ ਲੜਨ, ਜੰਗ ਚੱਲਦੀ ਇਹਨਾਂ ਦੀ। ਯਾਰ ਅੱਜ ਵੀ ਜ਼ਿਆਦਾ ਤੰਗ ਕਰਦਾ ਯਾਰ, ਇੰਨਾ ਨਹੀਂ ਟਾਈਮ ਹੁੰਦਾ, ਟਾਈਮ ਇੰਨਾ ਨਹੀਂ ਹੁੰਦਾ।
ਟਾਈਮ ਬਹੁਤ ਹੁੰਦਾ ਯਾਰ, ਇੰਨਾ ਟਾਈਮ ਥੋੜੋ ਮੀਂਹ ਪੈਂਦਾ ਯਾਰ ਸਾਨੂੰ।
ਬਾਕੀ ਗਰਾਰੀਆਂ ਗਰੂਰੀਆਂ ਬਾਈ ਆ ਦੇਖੋ, ਅਸੀਂ ਵੀ ਲੁੱਕ ਦੇਖੋ ਕਿੰਨੀ ਸੋਹਣੀ ਆਉਣ ਲੱਗ ਗਈ।
ਉਹ ਤੂੰ ਰਹਿਣ ਦੇ, ਇਹਨੂੰ ਬੰਦ ਕਰ ਦੇ। ਹਾਂ,
ਕਾਣ ਤੇ ਆ ਪਿਆ ਤੇ
ਆਪਾਂ ਨੇ ਜਿੰਨੀ ਰੀਝ ਨਾਲ ਕੰਮ ਕੀਤਾ ਉਨਾ ਟਰੈਕਟਰ ਸੋਹਣਾ ਜਗਣਾ, ਦੇਖੀ ਜਾਓ।
ਹਾਂ ਇਹ ਗੱਲ ਹੈ।
ਇਹ ਮੰਨਦਾ ਨਹੀਂ
ਉਹ ਆਰਾਮ ਦਾ ਕੋਈ ਨਹੀਂ, ਘੰਟਾ ਦੋ ਘੰਟੇ 'ਚ ਕੁਛ ਨਹੀਂ ਫਰਕ ਪੈਂਦਾ, ਪਰ ਤਸੱਲੀ ਵਾਲਾ ਕੰਮ ਕਰੀ ਹੁਣ, ਕਸਰ ਨਾ ਕੋਈ ਰਹੇ।
ਯਾਰ। ਤੇਰੇ ਸਾਹਮਣੇ ਚੱਲ,
ਸੁੱਚਾਂ ਵਾਲੀ ਉਹ ਕਿੱਥੇ ਆ? ਲਾਤੀ ਪਲੇਟ ਆਹ ਲਾਤੀਆਂ ਬਈ ਸੁੱਚਾਂ।
ਤੇਰੇ ਸਾਹਮਣੇ ਚੱਲ ਰਿਹਾ
ਤਾਰ ਤੂਰ ਰਹਿ ਗਈ ਇਹਦੀ ਪਾਉਣ ਨੂੰ, ਹੁਣ ਟਾਂਕੇ ਟੂੰਕੇ ਜੇ ਲਾਉਂਗਾ। ਓਏ ਸਨੀ ਥਿੰਬਲਾਂ ਹੀ ਲਿਆਂਦੀਆਂ ਇਹਦੀਆਂ, ਸੁੱਚਾਂ ਵਾਲੇ ਨੂੰ ਲਾ ਦੀ।
ਕੁੰਬਲਾਂ ਤੇ ਲੈ ਲਿਓ ਬਸ।
ਲਿਆਂਦੀਆਂ ਉਹ ਥਿੰਬਲਾਂ ਲਿਆਂਦੀਆਂ ਵੀ ਉਹਨੂੰ ਸੁੱਚਾਂ ਉਹੀ ਲਾ ਦੀ।
ਸੁੱਖਾ ਕਰੂੰਗਾ ਉਹ ਕੰਮ।
ਸੁੱਖਾ ਕਹਿੰਦਾ ਤਾਂ ਰਹਿੰਦਾ ਕੰਮ ਕਹਿੰਦਾ।
ਸੁੱਖਾ ਕਿਆ ਕਿਆ ਕਰੀ ਜਾਵੇ, ਕੱਲੀ ਜਾਨ
ਇਲੈਕਟ੍ਰਿਕ ਦਾ ਕੰਮ ਸਾਰਾ ਸੁੱਖੇ ਦਾ
ਕੱਲੀ ਜਾਨ 100 ਸਿਆਪੇ ਲੱਗਦਾ।
100 ਸਿਆਪੇ, ਕੱਲੀ ਜਿੰਦ ਨੇ 100
ਬਾਈ, ਉੱਲੂ ਜੇ ਦਾ ਲਾਏ ਨੀ ਤੁਸੀਂ।
ਉੱਲੂ ਲਾਉਣੇ ਆ।
ਸੁੱਖੇ ਨੇ ਬਲਿੰਕਰ ਤੋਂ ਲੈ ਕੇ ਸਾਰਾ ਕੰਮ ਸੁੱਖੇ ਨੇ ਕਰਨਾ ਹੁਣ।
ਮੈਂ ਹੀ ਕਰ ਦੂੰਗਾ ਹੋਰ ਦੱਸ।
ਕਰਦੇ ਕਰਦੇ ਬਸ। ਇਹਨਾਂ ਦਾ ਸੁੱਖੇ ਦਾ ਤੈਨੂੰ ਪਤਾ ਹੀ, ਹੱਥ ਤੇਜ਼ ਆ ਇਹਨੇ ਮਾਰਨਾ।
ਬੱਲਾ ਵੀ ਹੈਗਾ।
ਅਜੇ ਬਾਈ ਉੱਲੂ ਆਲੂ ਜੇ ਰਹਿੰਦੇ ਆ ਲਾਉਣ ਨੂੰ, ਸਮਾਨ ਦੇ ਖਲਾਰੇ ਪਾਏ ਪਏ ਆ।
ਮਿੰਟੋ ਮਿੰਟੀ ਕੰਮ ਦੇਖਦਾ ਹੁਣ, ਤੂੰ ਟੈਨਸ਼ਨ ਨਾ ਲੈ। ਨਾ ਤੈਨੂੰ ਤੋੜਤਾ ਨਾ ਤੇਰੇ ਮੂੰਹ ਪਰ ਮਾਵਾਂ ਨੂੰ।
ਆਹ ਫੋਟੋਆਂ ਪਈਆਂ ਆ, ਮਲਕੀਤ ਬਾਈ ਵਾਲਾ ਪਿਆ।
ਵੀਰ ਜੀ, ਵੀਰ ਜੀ ਆਇਓ ਫੰਗਾ ਚੜਵਾਏ।
ਓਏ ਐਂ ਕਰੀ ਸਨੀ, ਇੰਨਾ ਕੱਟ ਕੇ ਨਾ ਆਹ ਲੋਗੋ ਇਹਦੇ ਮੂਹਰੇ ਹੀ ਲਾ ਦੇ, ਜਗ੍ਹਾ ਪਈ ਆ
ਓ ਯਾਰ ਲੋੜ ਹੀ ਨਹੀਂ ਹੈਗੀ, ਤੂੰ ਸਮਝਦਾ ਕਾਤੇ ਨਹੀਂ।
ਯਾਰ। ਆਹ ਇੰਨਾ ਕੁ ਕੱਟ ਲਈ, ਆਹ ਕੱਟ ਕੇ ਇਹਦੇ ਮੂਹਰੇ ਹੀ ਲਾ ਦੇ ਉਰੇ ਬਸ।
ਆਹ ਉਰੇ ਤੇ ਲੈ ਕੇ ਉਰੇ ਤੱਕ ਸਾਰਾ ਇਕੱਠਾ ਆ ਜਾਣਾ ਮਲਕੀਤ ਬਾਈ।
ਹਾਂ ਉਹ ਫਿਰ ਵੀ ਠੀਕ ਆ,
ਚੱਲ ਬਾਹਰ ਚੱਲ ਫਿਰ ਹੁਣ, ਨਿਕਲ ਬਾਹਰ।
ਉਹਨੂੰ ਸਮਾਨ ਦੇ ਦੀ। ਹਾਂ ਵੀਰੇ,
ਲੈ
ਚੱਕੂਗਾ ਇਹ ਸਨੀ ਚੱਕੂਗਾ ਉਹ।
ਹਾਂ ਹਾਂ ਲਾਈਟ ਲਾਉਣੀ ਆ ਉਹ ਚ ਵੀ।
ਲੈ ਫੜ,
ਲੱਗੀਆਂ।
ਨਾ ਜੰਮ ਕੇ ਆਪਾਂ ਨਵਾਂ ਲਾ ਦੇਣਾ ਤਾਰ
ਚੱਲ ਜਾ ਉੱਪਰ ਜਾ।
ਲਓ ਵੀ ਸਮਾਨ ਪਹੁੰਚ ਗਿਆ ਆਪਣੇ ਕੋਲ।
2-3 ਦਿਨ ਚ ਲਾ
ਕਿੱਥੇ ਗਿਆ ਉਹ?
ਉਹ ਸਮਾਨ ਲੈਣ ਭੇਜਿਆ, ਬੱਲਬ ਖਰਾਬ ਆ।
ਕਰਦੀ ਆ ਇਹਨੂੰ ਵੀ ਨਿਕਲ ਹੁਣ।
ਲਓ ਵੀ ਕਹਿੰਦੇ ਵੀ ਸੁੱਖਾ ਹੁਣ ਪੇਂਟਰ ਵੀ ਬਣ ਗਿਆ ਪੂਰਾ, ਪੇਂਟ ਵੀ ਕਰ ਲੈਂਦੇ ਆ।
ਲਹੂ ਵੀ ਕਹਿੰਦੇ ਵੀ ਪੇਂਟ ਵੀ ਕਰ ਲੈਂਦੇ ਆਪਾਂ।
ਇਹ ਚੰਨੀ ਮੰਗਣਾ ਸਾਰੇ ਕੰਮ ਕਰਦਾ ਓਏ, ਚੰਨੀ ਮੰਗਣਾ ਪੁੱਛਦਾ। ਲੈ ਬਾਈ ਸੁੱਕੇ ਵੀਰ ਨੇ ਪਾਤਾ ਪੂਰਾ ਹੈ। ਉਹੀ ਤਾਂ ਹੈ, ਨਾਲੇ ਜ਼ਿੰਦਗੀ ਬਣਾਤੀ ਨੇ।
ਜ਼ਿੰਦਗੀ ਬਣ ਗਈ।
ਲੈ ਵੀ ਹੁਣ ਅਰਸ਼ਵੀਰ ਨੂੰ ਪੁੱਛਦੇ।
ਉਹ ਜਾ ਤੇਰਾ ਦਿਲ ਭੈਣ ਤੇ ਦਮੋਸ ਵਾਲੀ।
ਹਾਂ ਬਾਈ ਬਣਾ,
ਉਹ ਕੁਛ ਨਹੀਂ ਬਾਈ,
ਇਹਦਾ ਹੱਥ ਜੋੜਦਾ ਬਾਈ, ਕੁਛ ਨਹੀਂ।
ਬਾਈ ਕੁਛ ਨਹੀਂ। ਜਿਹੜੀ ਹੁਣ ਤਾਰ ਅੱਡ ਕਰਨੀ ਹੋਈ ਤੇ ਮੈਨੂੰ ਉਹ ਦੱਸੀ ਹੁਣ।
ਲੋ ਬਈ ਚੱਲ ਰਿਹਾ ਕੰਮ। ਹਾਂ ਤੂੰ ਕਰ, ਮੈਂ ਤੈਨੂੰ ਦੱਸ ਦੇਣਾ ਬਾਲ ਤੂੰ।
ਹਾਂ
ਬਾਕੀ ਕੰਮ ਚ ਹਾਂ ਇਹ ਅਲੱਗ ਕਰਨੀ ਆ, ਇਹ ਚਿੱਟੀ ਵਾਲ ਪੀ ਥੱਲੇ ਵਾਲੀ ਫਰੇਮ ਦੀ।
ਇਹ ਕਿਹੜੀ ਹੈ?
ਐਗਾ ਬਾਲਨੀ ਆ ਇੱਕ ਜਿਹੜੀ ਤਾਂ ਪਹਿਲਾਂ ਚਿੱਟੀ ਵਾਲੀ ਦੀ ਉੱਪਰਲੀ ਫਰੇਮ ਦੀ, ਉਹਦੀ ਵੀ ਕਰਦੇ। ਬਾਕੀ ਬਾਈ ਬੂਟੇ ਲਿਆਂਦੇ ਤੇ ਆਪਾਂ ਨੇ 100 ਕੁ ਬੂਟਾ ਲੈ ਕੇ ਆਏ ਤੇ ਉਹ ਉਧਰ ਅੰਕਲ ਨੇ ਦੇਣ ਲੱਗੇ ਵੇ ਆ। ਮੈਂ ਕਿਹਾ ਤਾਂ ਸਾਰੇ ਦੁਕਾਨਾਂ ਵਾਲਿਆਂ ਨੂੰ ਦੇ ਕੇ ਜਾਣੇ ਤੇ ਉਰੇ, ਮੈਂ ਜਨਮ ਦਿਨ ਕਰਕੇ ਵੀ ਲਾ ਦੂੰਗੇ ਵੀ। ਤੇ ਉਹ ਲੈ ਦੇਖਣ ਲੱਗੇ ਵੇ। ਖੜ ਜਾ ਇੱਕ ਮਿੰਟ, ਉਰੇ ਤਾਂ ਕੋਈ ਨਹੀਂ ਚੱਲੀ ਅਜੇ, ਨਹੀਂ ਚੱਲੀ ਨਹੀਂ ਕੋਈ। ਤੇ ਬਾਕੀ ਟਰੈਕਟਰ ਤਿਆਰ ਆ ਆਪਣਾ ਹੁਣ, ਉਹ ਤਾਂ ਇਹਦਾ ਕੰਮ ਚੱਲ ਰਿਹਾ। ਚਲਾ ਚਲਾ। ਨਹੀਂ ਬਾਈ ਚੇਂਜ ਕਰਕੇ ਦੇਖ ਲਈ ਤਾਰਾਂ, ਕਈ ਵਾਰ ਪਲੱਸ ਮਾਈਨਸ ਗਲਤ ਹੁੰਦਾ। ਤੇ ਬਾਕੀ ਇਹਦਾ ਕੰਮ ਚੱਲ ਰਿਹਾ ਸੀਲਿੰਗ ਦਾ, ਲਾਈਟਾਂ ਲੂਟਾਂ। ਉਹ ਪੀਲੀ ਚੱਲ ਪਈ, ਇਹ ਵੀ ਬਲਿੰਕਰ ਕਰਨੀ ਆ। ਇਹ ਆਪਾਂ ਨੇ ਕਰਨੀ ਪੀਲੀ ਨਾਲੇ, ਜਿਹੜੀਆਂ ਤਾਂ ਦੋ ਨਹੀਂ ਪੀਲੀਆਂ ਲਾਈਆਂ ਉਹਦੇ ਨਾਲੇ ਕਰਨੀ ਆ। ਇਹ ਚੋਬਰ ਰਹਿ ਗਿਆ ਹੁਣ ਤਿਆਰ ਕਰਨੇ ਨੂੰ। ਬਾਕੀ ਬੱਦਲਵਾਈ ਵੀ ਹੋਈ ਜਾਂਦੀ ਹੈ। ਤੇ ਬਾਕੀ ਜਿਹੜੇ ਬੂਟੇ ਬਚ ਗਏ ਉਹ ਆਪਾਂ ਨੇ ਜਾਂਦੇ ਹੋਏ ਦੇ ਕੇ ਜਾਣੇ ਆ ਬਾਈਆਂ ਨੂੰ। ਆਹ ਦੇਖੋ ਆ ਰਹੇ ਬੂਟੇ ਲੈ ਗਏ। ਹਾਂ ਹੈ ਇਹ ਬਾਈ ਤੁਹਾਡੇ ਵਾਸਤੇ ਹੀ ਲਿਆਂਦੇ ਤੇ ਮੈਂ ਬਾਈ ਵੰਡ ਕੇ ਜਾਣਾ, ਟਾਈਮ ਹੀ ਨਹੀਂ ਲੱਗਿਆ।
ਇਹ ਬਾਈ ਆ ਲੱਤੇ ਦੋ
ਜਿੰਨੇ ਮਰਜ਼ੀ ਲਓ, ਤੁਹਾਡੇ ਵਾਸਤੇ ਤਾਂ ਲੈ ਕੇ ਆਇਆ ਮੈਂ ਅੱਜ। ਨਹੀਂ ਬਾਈ ਚੱਲੀ ਨਹੀਂ ਕੋਈ ਵੀ। ਚੱਲ ਪਈ ਹਾਂ, ਅਜੇ ਵਿੱਚ ਵਾਲੀਆਂ ਚੱਲ ਪਈਆਂ, ਬਲਦੀ ਰੱਖਣੀ ਆ, ਸਹੀ ਆ। ਜਿਹੜੀ ਅੰਦਰਲੀ ਸਾਈਡ ਨਹੀਂ ਲਾਈਟ ਲਾਈ ਵੀ ਉਹ ਵਾ ਇਹ।
ਹੁਣ ਕਿਹੜੀ ਚੱਲੀ ਦੇਖੀ ਸਾਜੋ?
ਇੱਧਰਲੀ ਪਈ ਲਾਲ ਚੱਲ ਪਈ।
ਇਹ ਲਾ ਲਾ,
ਹਾਂ ਇਹ ਕਰਦੇ ਤੂੰ।
ਇਹ ਲੈਦਾ ਕਰਤੀ ਉਹਦੇ ਨਾਲ।
ਹਾਂ ਮੈਂ ਕਹਿੰਦਾ ਇਹ ਵੀ
ਇਹਨੂੰ ਬਾਅਦ ਚੋਂ ਦੇਖ ਲੈਂਦੇ ਆ।
ਚੱਲ ਹਾਂ ਬਲਿੰਕਰ ਬਸ ਠੀਕ ਆ।
ਬਲਿੰਕ ਰਾਈ ਮੈਂ ਕਰਤੀ ਹੂੰ ਟਾਇ ਤੇ ਹੁਣ।
ਹਾਂ ਇਹ ਉਹ ਜਾ ਰਿਹਾ ਵੀ ਸਾਰੇ ਦੁਕਾਨਾਂ ਵਾਲੇ ਨੂੰ ਕੱਲਾ ਕੱਲਾ ਦੇ ਕੇ ਜਾਣਾ ਆਪਾਂ ਨੇ। ਆ ਵੀ ਇਹਦੇ ਨਾਲ ਕਰਦੇ ਚਿੱਟੀ ਨਾਲ, ਚਿੱਟੀ ਵਾਲ ਪਈ ਉੱਪਰਲੀ ਫਰੇਮ ਦੀ।
ਤੇ ਅੱਜ ਟੋਟਲੀ ਕੰਮ ਕਰਾ ਕੇ ਹੁਣ ਲੈ ਕੇ ਜਾਣਾ ਟਰੈਕਟਰ। ਲਾਈਟਾਂ ਦਾ ਬਾਈ ਖਾਸਾ ਕੰਮ ਤਾਂ, ਇੱਕ ਹੋਰਨ ਜਿਹੜੇ ਲਿਆਂਦੇ ਤੇ ਉਹ ਲਈ ਸਹੀ ਨਹੀਂ, ਬਾਈ ਕਹਿੰਦਾ ਚੇਂਜ ਕਰ। ਆਹ ਪੀਲੀ ਚੱਲ ਪਈ ਬਾਈ, ਇਹ ਉਹ ਪਰਲੀ ਪੀਲੀ ਨਾਲ ਕਰਦੇ, ਪੀਲੀਆਂ ਨਾਲ। ਉਰਲੀ ਪੀਲੀ ਸਪੀਕਰ ਵਾਲੀ, ਉਹਦੇ ਵਿੱਚ ਬਾਈ ਸਪੀਕਰ ਲਾਏ ਆ। ਉਹ ਜਿਹੜੀ ਪਿਛਲੀ ਫਰੇਮ ਆ, ਉਹਦੇ ਵਿੱਚ ਸਪੀਕਰ ਲਾਤੇ। ਉੱਪਰਲੀ ਸਾਈਡ ਸਾਈਡਾਂ ਵਾਲੇ ਕੱਢਤੇ ਤੇ ਆਪਾਂ ਨੇ। ਹਾਂ, ਇਹ ਵੀ ਪੀਲੀ ਆ। ਇਹ ਪੀਲੀਆਂ ਇਕੱਠੀਆਂ ਕਰਦੀ ਸਾਰੀਆਂ, ਹੈਂ? ਪੀਲੀਆਂ ਪੀਲੀਆਂ ਇਕੱਠੀਆਂ ਕਰਦੇ ਫਿਰ। ਬਾਕੀ ਦੇਖ ਲੂੰਗੇ ਐਡਜਸਟਮੈਂਟ।
ਦੇਖ ਕੇ ਕੱਢ ਦਾਂਗੇ ਆਪਾਂ ਬਾਅਦ ਚ।
ਹਾਂ, ਇਹ ਕਰ ਲਾਂਗੇ। ਲਓ ਬਈ ਚਾਹ ਤੀਜੀ ਵਾਰੀ।
ਤੀਜੀ ਵਾਰੀ।
ਜਦ ਤੁਸੀਂ ਗਏ ਆ ਜਦੇ ਆ ਤੀਜੀ ਵਾਰੀ ਪੀਣ ਲੱਗੇ
ਬਹੁਤ ਵਾਰ ਬਣਾਉਂਦਾ ਅੰਕਲ।
ਹੈਂ।
ਉਹਦੇ ਉੱਧਰ ਦੋ ਦੋ ਗਲਾਸ ਉਧਰ ਆ।
ਉਹ ਦੇਖ ਲਓ ਬਾਈ, ਦੋ ਦੋ ਗਲਾਸ ਚਾਹ ਦੇ, ਚਾਹ ਦਾ ਦਵਾਨੇ ਦੇਖ ਲਓ।
ਉੱਪਰ ਦੀ ਰਾਤ ਖੜੀ ਹੈ ਚਾਹ ਵਾਸਤੇ, ਕੋਈ ਕੁਛ ਨਹੀਂ।
ਉਹ ਤੂੰ ਓਏ।
ਉਹ ਜਨਮ ਦਿਨ ਨੂੰ ਇਹ
ਚਾਹ ਚਾਹੇ 5000 ਦੀ ਪੀ ਜਾਓ।
ਹੁਣ ਵੀ ਤੇਰਾ ਮੈਨੂੰ ਆਹ ਘੱਟ ਵੱਧ ਲੱਗਿਆ ਪਤਾ ਲੱਗਦਾ ਬਾਅਦ।
ਉਹ ਹਰਸ਼ਵੀਰ,
ਘੱਟ ਕਰਨਾ ਢਿੱਲਾ ਪਿਆ।
ਉਹ ਹਰਸ਼ਵੀਰ, ਮੂਹਰੇ ਸਾਲੇ ਦਾਰੂ ਦਾ ਕਿਆ
ਤੂੰ ਆਏਂ ਠੀਕ ਆ।
ਲਓ ਬਾਈ, ਸਾਰੀ ਫਿਟਿੰਗ ਕਰਤੇ।
ਪਿਲਾਉਣੀ ਲੋਕਾਂ ਨੂੰ, ਇਹ ਚਾਹੀ ਪਿਲਾਈ ਜਾਂਦੇ ਆ।
ਦਾਰੂ ਤਾਂ ਅਸੀਂ ਪੀਂਦੇ ਵੀ।
ਦਾਰੂ ਵਾਲੇ ਨਹੀਂ ਹੈਗੇ ਕੋਈ ਵੀ।
ਤੂੰ ਤਾਂ ਹੈਗਾ ਅਰਸ਼ਨ।
ਚੱਲ ਮੈਂ ਨਹੀਂ ਹੈਗਾ ਸਾਲਾ ਤਾਂ ਪ੍ਰਿੰਸੀਪਲ ਫਿਕਰ ਕਰੀ ਜਾਂਦਾ।
ਲੈ ਕੱਲ ਤਾਂ ਤੂੰ ਠੇਕੇ 'ਤੇ ਬੈਠਾ ਤਾ।
ਨਾ ਨਾ, ਦਾਰੂ ਵਾਲਾ ਕੋਈ ਮੁੰਡਾ ਨਹੀਂ ਹੈਗਾ, ਨਹੀਂ ਤਾਂ ਉਹਨੂੰ ਕੱਦੀ ਮਹਿਫਲ ਜੁੜ ਜਾਣੀ ਸੀ। ਆਹ ਟਾਈਮ ਤਾਂ ਦੇਖ ਲੈ। ਬਾਕੀ ਉੱਧਰ ਕੰਪਲੀਟ ਆ ਕੰਮ, ਹੁਣ ਇੱਧਰ ਚੱਲ ਰਿਹਾ।
ਬਾਬਾ ਜੀ ਮੀਂਹ ਵੀ ਆਉਣੇ ਵਾਲਾ।
ਆਹੋ ਕਰਤੀ ਦਾ ਨੇ ਉਹੀ ਗੱਲ।
ਲਓ ਵੀ ਦੋਨੇ ਟਰੈਕਟਰਾਂ ਦੀ ਤਿਆਰੀ ਆ ਤੇ ਹੁਣ ਜਾਣ ਦਾ ਟਾਈਮ ਆ ਗਿਆ। ਹਨੇਰਾ ਹੀ ਕਰਾਤਾ, ਉੱਧਰ ਹੋ ਗਿਆ ਤਿਆਰ ਉੱਧਰ। ਬਾਕੀ ਇੱਧਰ ਆਪਣੇ ਇੱਕ ਲਾਈਟ ਪਈ ਤੀ ਬਾਹਰ ਮੂਹਰੇ ਵਾਲੀ, ਤੇ ਇਹ ਸੁੱਖਾ ਲਾਉਣ ਲੱਗਿਆ ਪਿੱਛੇ, ਜਮਾ ਨਹੀਂ ਚਾਨਣਾ ਹੁੰਦਾ ਤਾਂ ਇਹਦਾ ਲਾਈਟਾਂ ਦਾ ਘੱਟੇ ਆ।
ਬਾਅਦ ਚ ਤਾਂ ਫਿਰ ਆਪਾਂ ਕੱਢੇ ਦੇਣੀ, ਬਾਅਦ ਚ ਹੋਰ ਲਾ ਦੇਣੀ ਆ।
ਬਾਅਦ ਚੋਂ ਕੱਢ ਕੇ ਉਰੇ ਲਾਵਾਂਗੇ ਵੀ।
ਹਾਂ, ਚੇਂਜ ਕਰ ਦਿੰਦੇ ਆ, ਟੈਂਪਰੇਰੀ ਸਾਰੇ ਆ ਇੱਕ ਆਪਾਂ ਵਾ।
ਐਨੇ ਹਾਂ, ਉਹ ਤਾਂ ਲਾਈ ਵੀ ਆ, ਫਿਰ ਇਹਦਾ ਚਾਨਣਾ ਪਿੱਛੇ ਵਾਸਤੇ ਲਾ ਲਈ ਆਪਾਂ ਨੇ।
ਇਹ ਕੰਮ ਤਾਂ ਹਜੇ।
ਕੰਮ ਕਰਕੇ ਫਿਰ ਔਖਾ ਹੁੰਦਾ ਤਾ ਰਾਤ ਨੂੰ। ਇੱਥੇ ਟਾਈ ਮਾਰਦੀ ਆ ਨਾ,
ਇਹ ਟਾਈ ਕਿੱਥੇ?
ਟਾਈਆਂ ਤਾਂ ਉਹ ਚ ਪਈਆਂ ਡੱਬੇ 'ਚ।
ਇਹ ਵਾਲਾ ਬਾਰਵਾ ਉਹ ਪਿੱਛੇ ਹੋ ਜਾ, ਪਿੱਛੇ ਉੱਧਰ ਨੂੰ ਆ ਜਾ।